ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਅੱਜ ਦੀ ਆਪਾਂ ਨਵੀਂ ਵੀਡੀਓ ਦੀ ਸ਼ੁਰੂਆਤ ਕਰ ਰਹੇ ਹਾਂ ਤੇ ਆਪਾਂ ਆ ਗਏ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਮੈਂ ਤੇ ਜਸ਼ਨ। ਤੇ ਤੁਹਾਨੂੰ ਜਸ਼ਨ ਨਾਲ ਮਿਲਾਉਣੇ ਆ। ਜਸ਼ਨ ਮੇਰੇ ਨਾਲ ਨਾਲ ਤੁਰੀ ਜਾਂਦੀ ਹੈ। ਇਹ ਇੱਧਰ ਸਤਿ ਸ਼੍ਰੀ ਅਕਾਲ ਬੁਲਾ ਦੇ ਜੀ। ਲਓ ਜੀ, ਸਟਾਰਟਿੰਗ ਹੋ ਗਈ ਵਲੌਗ ਦੀ ਤੇ ਅੱਗੇ ਦੀ ਅੱਗੇ ਆਪਾਂ ਤੁਹਾਡੇ ਨਾਲ ਹਨਾ ਸ਼ਾਰਟ ਐਡ ਕਰਦੇ ਜਾਵਾਂਗੇ ਤੇ ਕਰਾਵਾਂਗੇ ਜੀ ਤੁਹਾਨੂੰ ਦਰਸ਼ਨ ਅੱਜ ਆਪਾਂ ਗੁਰਦੁਆਰਾ ਸਾਹਿਬ ਦੇ। ਤੇ ਬਣੇ ਰਹੋ ਜੀ ਸਾਰੇ ਭੈਣ ਭਰਾ ਬਲੌਗ ਦੇ ਨਾਲ।
ਲਓ ਜੀ, ਇੱਥੇ ਮੈਂ ਬੈਕ ਕੈਮਰਾ ਕਰ ਲਿਆ ਸੀਗਾ ਤੇ ਕਿਉਂਕਿ ਸਟਾਰਟਿੰਗ ਤਾਂ ਮੈਂ ਕਰ ਲਈ ਸੀਗੀ ਬਲੌਗ ਦੀ ਤੇ ਬਾਅਦ ਚੋਂ ਮੈਂ ਕਿਹਾ ਹਨਾ ਵੋਇਸ ਓਵਰ ਕਰ ਦਿੰਦੇ ਆਪਾਂ। ਤੇ ਇੱਥੇ ਆਪਾਂ ਜੀ ਗੁਰਦੁਆਰਾ ਸਾਹਿਬ ਨੂੰ ਬਸ ਥੋੜ੍ਹਾ ਜਿਹਾ ਨੇੜੇ ਹੀ ਰਹਿ ਗਏ ਸੀ, ਜਾ ਰਹੇ ਸੀ ਮੈਂ ਤੇ ਜਸ਼ਨ। ਜਸ਼ਨ ਅੱਗੇ ਅੱਗੇ ਜਾ ਰਹੀ ਸੀ। ਇਹ ਦੇਖੋ ਜਸ਼ਨ ਕਿਵੇਂ ਦੇਖਦੀ, ਨਰਵਸ ਹੋ ਰਹੀ ਸੀ ਕਿਉਂਕਿ ਇਕੱਠ ਬਹੁਤ ਜ਼ਿਆਦਾ ਸੀ। ਜਸ਼ਨ ਨੂੰ ਐਂ ਸੀਗਾ ਵੀ ਮੰਮੀ ਵੀਡੀਓ ਕਿਉਂ ਬਣਾਉਂਦੀ ਹੈ। ਇੱਥੇ ਕਰੋ ਜੀ ਦਰਸ਼ਨ। ਇਹ ਵੀ ਐਂਟਰ ਹੋਣ ਵਾਸਤੇ ਗੇਟ ਹੈ ਨਾ ਗੁਰੂ ਘਰ 'ਚ। ਤੇ ਬਾਜ਼ਾਰ ਇੱਥੇ ਬਹੁਤ ਸੋਹਣੇ ਸਜੇ ਹੋਏ ਸੀਗੇ, ਬਹੁਤ ਜ਼ਿਆਦਾ ਰੌਣਕ ਲੱਗੀ। ਤੇ ਮੈਂ ਕਿਹਾ ਚਲੋ ਬਾਜ਼ਾਰ ਦੀ ਵੀਡੀਓ ਆਪਾਂ ਹਨਾ ਬਣਾ ਕੇ ਤੁਹਾਡੇ ਨਾਲ ਕਰੀਏ ਸ਼ੇਅਰ। ਤੇ ਮੈਂ ਕਿਹਾ ਹੁਣ ਆਏ ਆ ਹਨਾ ਅੰਮ੍ਰਿਤਸਰ ਸਾਹਿਬ ਤੇ ਵੀ ਵੀਡੀਓ ਤਾਂ ਬਣਾਉਣੀ ਬਣਦੀ ਹੈ ਹਨਾ, ਕਿਉਂਕਿ ਯਾਦਾਂ ਹੋ ਜਾਂਦੀਆਂ ਨੇ ਜੀ ਇਹ, ਕਿਉਂਕਿ ਇਹ ਬਲੌਗ ਪਾਵਾਂਗੇ ਤਾਂ ਚੈਨਲ 'ਤੇ ਪਿਆ ਰਹੂਗਾ। ਤੇ ਇੱਥੇ ਮੈਂ ਜ਼ੂਮ ਕਰ ਕਰਕੇ ਸਾਰੇ ਦਿਖਾ ਰਹੀ ਸੀਗੀ ਤੇ ਬਸ ਆਪਾਂ ਪਹੁੰਚਣ ਵਾਲੇ ਸੀਗੇ ਹਨਾ। ਤੇ ਦੇਖੋ ਜੀ, ਫੋਟੋਆਂ ਵੀ ਕਰਵਾ ਰਹੇ ਸੀ ਇੱਥੇ ਸਾਰੇ ਭੈਣ ਭਰਾ ਬਹੁਤ ਜ਼ਿਆਦੇ। ਤੇ ਇੱਥੇ ਮੈਨੂੰ ਨਾ ਦੇਖੋ ਕਿੱਦਾਂ ਇਮਾਰਤਾਂ ਐ ਬਣੀਆਂ ਹੋਈਆਂ ਨੇ, ਹੋਟਲ ਬਣੇ ਨੇ ਕੁਛ ਤਾਂ ਸ਼ਾਇਦ, ਤੇ ਵੀ ਬਹੁਤ ਸੋਹਣੀਆਂ ਬਣੀਆਂ ਨੇ ਪੁਰਾਣੇ ਜ਼ਮਾਨੇ ਜਿਹੇ ਵਾਂਗੂ। ਇੱਧਰ ਆਪਾਂ ਸ਼ਨੀ ਦੇਵ ਜੀ ਮੰਦਿਰ ਦਿਖਾ ਰਹੇ ਸੀ, ਪ੍ਰਾਚੀਨ ਕਾਲ ਸਤਾਰਾਂ ਸੌ ਇਕਾਹਠ ਈਸਵੀ ਦੀ ਸਥਾਪਨਾ ਹੋਈ ਸੀ ਉਦੋਂ ਦਾ। ਦੇਖੋ ਕਿੰਨਾ ਸੋਹਣਾ ਪਿਆ ਤੇ ਕਿੱਡਾ ਸੋਹਣਾ ਕਲਰ ਕਰਿਆ ਹੋਇਆ। ਤੇ ਇੱਥੇ ਬਸ ਆਪਾਂ ਹਨਾ ਇੱਥੋਂ ਜਾ ਕੇ ਥੋੜ੍ਹਾ ਜਿਹਾ ਅੱਗੇ ਤੁਰੇ ਗਏ। ਚਲੋ ਮੈਂ ਕਿਹਾ ਸ਼ਾਰਟ ਲੈਂਦੇ ਹਾਂ ਤੇ ਇੱਥੇ ਜਾ ਕੇ ਆਪਾਂ ਅੱਗੇ ਥੋੜ੍ਹਾ ਜਿਹਾ ਨਾ ਜੋੜੇ ਜਮ੍ਹਾਂ ਕਰਵਾਉਣੇ ਸੀਗੇ। ਤੇ ਜਸ਼ਨ ਮੇਰੇ ਮਗਰ ਮਗਰ ਆਈ ਜਾਂਦੀ ਸੀਗੀ ਤੇ ਮੈਂ ਮੈਂ ਉਹਦੇ ਅੱਗੇ ਸੀ। ਇੱਥੇ ਮੈਂ ਹਰੇਕ ਚੀਜ਼ ਹੈ ਨਾ ਮੈਂ ਮੈਂ ਦੇਖਣਾ ਚਾਹੁੰਦੀ ਸੀ ਵੀ ਸਭ ਮੈਂ ਕੈਮਰੇ 'ਚ ਕੈਦ ਕਰ ਸਕਾਂ, ਵੀ ਜਿੰਨੀ ਕੁ ਮੈਂ ਕਰ ਸਕਾਂ, ਕਿਉਂਕਿ ਤੁਹਾਨੂੰ ਪਤਾ ਹੈ ਨਾ ਵੀ ਇੱਥੇ ਵੀਡੀਓ ਨਹੀਂ ਬਣਾ ਸਕਦੇ ਦਰਬਾਰ ਸਾਹਿਬ 'ਚ, ਤੇ ਕਹਿ ਦਿੰਦੇ ਵੀ ਵੀਡੀਓ ਨਹੀਂ ਬਣਾਉਣੀ। ਤੇ ਵੈਸੇ ਵੀ ਆਪਾਂ ਚਲੋ ਕੋਸ਼ਿਸ਼ ਕਰੀ ਵੀ ਹੈ ਨਾ ਸ਼ਾਰਟ ਜਿੰਨਾ ਕੁ ਲੈਤਾ ਜਾਵੇ ਜ਼ਰੂਰ ਲਵਾਂਗੇ। ਤੇ ਇੱਥੇ ਬਸ ਜਸ਼ਨ ਅੱਗੇ ਅੱਗੇ ਜਾ ਰਹੀ ਸੀ ਤੇ ਆਪਾਂ ਇੱਥੇ ਜੋੜੇ ਜਮ੍ਹਾਂ ਕਰਾ ਕੇ ਅੱਗੇ ਰਹਿ ਗਿਆ ਅਜਾਇਬ ਘਰ, ਇਹ ਵੀ ਆਪਾਂ ਫਿਰ ਵੀਡੀਓ 'ਚ ਹੈ ਨਾ ਜੋ ਦੇਖਿਆ ਆਪਾਂ। ਤੇ ਇੱਥੇ ਆਪਾਂ ਜਾ ਰਹੇ ਸੀਗੇ ਹੈ ਨਾ, ਕਿਉਂਕਿ ਆਪਾਂ ਮੱਥਾ ਟੇਕ ਕੇ ਆਉਣਾ ਸੀਗਾ। ਤੇ ਤੁਰੇ ਜਾਂਦੇ ਸੀਗੇ। ਮੈਂ ਇੱਥੋਂ ਆਹ ਨਾ ਜਿਹੜੀਆਂ ਦਰੀਆਂ ਬਣੀਆਂ ਵਾ, ਮੈਂ ਇੱਥੋਂ ਨੰਗੇ ਪੈਰ ਇਹਨਾਂ 'ਤੇ ਤੁਰਿਆ ਨਹੀਂ ਜਾਂਦਾ। ਤੇ ਮੈਂ ਜਸ਼ਨ ਨੂੰ ਇੱਥੇ ਆ ਕੇ ਸੀ, ਜਸ਼ਨ ਤੁਰਿਆ ਹੀ ਨਹੀਂ ਜਾਂਦਾ ਮੇਰੇ ਤਾਂ ਨਾ ਦਰੀਆਂ ਖੁੱਭਦੀਆਂ ਇਹ ਪੈਰਾਂ 'ਚ। ਤੇ ਇੱਥੇ ਫੋਟੋ ਖਿੱਚ ਰਹੇ ਸੀ ਵੀਰ ਭਾਈ, ਵੀਡੀਓ ਬਣਾ ਰਹੇ ਸਾਰੇ ਇੱਥੇ ਖੜ੍ਹ ਕੇ। ਤੇ ਆਪਾਂ ਵੀ ਇੱਕ ਸ਼ੋਟ ਇੱਥੋਂ ਲੈ ਲਿਆ ਹੈ ਨਾ।
ਤੇ ਦੇਖੋ ਇਕੱਠ ਦੇਖੋ ਜੀ ਬਹੁਤ ਜ਼ਿਆਦਾ ਹੈ ਨਾ, ਕੋਈ ਐ ਨਹੀਂ ਹੁੰਦਾ ਵੀ ਮੱਸਿਆ ਨੂੰ ਇਕੱਠ ਹੁੰਦਾ ਜਾਂ ਹੈ ਨਾ ਸੰਗਰਾਂਦ ਨੂੰ ਇਕੱਠ ਹੁੰਦਾ, ਹਰ ਦਿਨ ਹੀ ਇੱਥੇ ਇਸ ਗੁਰੂ ਘਰ 'ਚ ਬਹੁਤ ਜ਼ਿਆਦਾ ਇਕੱਠ ਹੁੰਦਾ, ਕਿਉਂਕਿ ਸ਼ਰਧਾ ਭਾਵਨਾ ਬਹੁਤ ਹੈਗੀ ਹੈ ਹੈ ਨਾ ਆਪਣੇ ਵਰਗੇ ਸਾਰੇ ਭੈਣ ਭਰਾਵਾਂ ਦੀ। ਤੇ ਦੇਖੋ ਜੀ ਸਰੋਵਰ ਹੈ ਨਾ, ਕਿੰਨਾ ਸਾਫ਼ ਪਾਣੀ ਤੇ ਕਿੱਡਾ ਵਧੀਆ। ਤੇ ਇੱਧਰ ਆਪਾਂ ਹੈ ਨਾ ਦੁੱਖ ਭੰਨਣੀ ਬੇਰੀ ਕੋਲੇ ਆ ਗਏ ਸੀਗੇ। ਮੈਂ ਇੱਥੇ ਇੱਕ ਦਿਖਾ ਰਹੀ ਸੀ ਉਹ ਖੱਟੇ ਰੰਗ ਦਾ, ਮੈਂ ਕਿਹਾ ਵੇਰ ਵੀ ਲੱਗਿਆ ਹੋਇਆ ਬੇਰੀ ਤੇ ਹੈ ਨਾ। ਤੇ ਦੇਖੋ ਜੀ ਇਕੱਠ, ਤੇ ਇੱਥੇ ਮੈਂ ਤੇ ਜਸ਼ਨ ਨੇ ਮੱਥਾ ਟੇਕਿਆ ਹੈ ਨਾ। ਕਦੇ ਜਸ਼ਨ ਕੈਮਰਾ ਫੜ ਲੈਂਦੀ ਸੀ ਹੈ ਨਾ, ਕਦੇ ਮੈਂ। ਫਿਰ ਅਸੀਂ ਇੱਥੇ ਮੱਥਾ ਟੇਕਿਆ ਤੇ ਪਹਿਲਾਂ ਜਸ਼ਨ ਨੇ ਟੇਕ ਲਿਆ ਸੀਗਾ ਮੱਥਾ, ਇੱਥੇ ਟੇਕ ਰਹੀ ਸੀਗੀ ਜਸ਼ਨ। ਬਸ ਫਿਰ ਮੈਨੂੰ ਕਹਿੰਦੀ ਮੰਮਾ ਲੈ ਮੈਂ ਵੀਡੀਓ ਬਣਾਉਣੀ ਹੈ, ਤੂੰ ਮੱਥਾ ਟੇਕ ਲੈ। ਤੇ ਲਓ ਜੀ ਪਹਿਲੇ ਦਿਨ ਪਾਇਆ ਸੀਗਾ ਇਹ ਮੈਂ ਸੂਟ, ਨਵਾਂ ਸੂਟ ਪਾ ਕੇ ਗਈ ਸੀ ਹੈ ਨਾ। ਮੈਂ ਕਿਹਾ ਵੀ ਚੰਗੇ ਥਾਂ ਸੂਟ ਪਾਇਆ ਜਾਵੇ ਹੈ ਨਾ, ਤੇ ਕਿੰਨਾ ਚੰਗਾ ਹੁੰਦਾ ਹੈਗਾ। ਨਵਾਂ ਸੂਟ ਮੈਂ ਪਹਿਲੇ ਦਿਨ ਹੈ ਨਾ ਤੇ ਮੈਂ ਅੰਮ੍ਰਿਤਸਰ ਜਾਣ ਵਾਸਤੇ ਹੀ ਪਾਇਆ ਸੀਗਾ। ਤੇ ਕਿਉਂਕਿ ਮੈਨੂੰ ਐਂ ਲੱਗਿਆ ਹੈ ਨਾ ਵੀ ਸੂਟ ਸਿਲਾਈ ਕੀਤੇ ਪਏ ਆ, ਕਹਿੰਦੇ ਹੁੰਦੇ ਸਿਲਾਈ ਕਰਾ ਕੇ ਰੱਖਦੇ ਨਹੀਂ ਹੁੰਦੇ ਸੂਟ, ਤੇ ਪਾ ਲੈਣੇ ਚਾਹੀਦੇ ਆ, ਅਣਲੱਗ ਸੂਟ ਨਹੀਂ ਰੱਖਣਾ ਚਾਹੀਦਾ। ਪੁਰਾਣੇ ਬਜ਼ੁਰਗਾਂ ਦੀ ਇਹ ਕਹਿੰਦੇ ਹੁੰਦੇ ਨੇ ਵਿਚਾਰ ਹੁੰਦੇ ਆ। ਤੇ ਇੱਥੇ ਜੀ ਆਪਾਂ ਅੱਗੇ ਹੈ ਨਾ ਮੱਥਾ ਟੇਕਣ ਵਾਸਤੇ ਦਵਾ ਦਰਬਾਰ ਸਾਹਿਬ ਵੰਨੀ ਵੱਲ ਜਾ ਰਹੇ ਸੀਗੇ। ਫਿਰ ਇੱਥੇ ਆਪਣਾ ਜਸ਼ਨ ਵੀਡੀਓ ਬਣਾ ਰਿਹਾ ਸੀ। ਤੁਸੀਂ ਆਖੋਗੇ ਏਡੀ ਵਧੀਆ ਵੀਡੀਓ ਕਿਵੇਂ ਬਣਾਈ ਜਸ਼ਨ ਨੇ। ਆਪਣੇ ਜੀ ਗਿੰਬਲ ਜੋ ਲਿਆਂਦਾ ਸੀਗਾ ਆਪਾਂ ਹੈ ਨਾ, ਤੁਹਾਨੂੰ ਇੱਕ ਦਿਨ ਬਲੌਗ 'ਚ ਵੀ ਦਿਖਾਇਆ ਸੀ, ਮਹਿੰਗਾ ਕਾਫੀ ਆਏਗਾ। ਉਹਦੇ ਨਾਲ ਮਤਲਬ ਵੀ ਆਪਾਂ ਕਿੰਨਾ ਵੀ ਉੱਚਾ ਕੈਮਰਾ ਕਰ ਸਕਦੇ ਹੈ ਨਾ। ਤੇ ਦੇਖੋ ਐਂ ਲੱਗ ਰਿਹਾ ਸੀ ਹੈ ਨਾ ਵੀ ਜਸ਼ਨ ਜਮਾਂ ਪਰਫੈਕਟ ਵੀਡੀਓ ਬਣਾ ਰਹੀ ਸੀ, ਪਰ ਨਾ ਥੋੜ੍ਹਾ ਜਿਹਾ ਮੋਬਾਇਲ ਨੂੰ ਪੂਰਾ ਹੀ ਉੱਪਰ ਲੈ ਜਾਂਦੀ ਸੀ ਤੇ ਮੈਂ ਡਰ ਜਾਂਦੀ ਸੀ। ਮੈਨੂੰ ਐਂ ਲੱਗਦਾ ਸੀ ਜੇ ਫੋਨ ਡਿੱਗ ਪਿਆ ਵੀ ਜਸ਼ਨ ਮੁੜ ਕੇ ਲਿਆ ਨਹੀਂ ਜਾਣਾ। ਮੈਨੂੰ ਕਹਿੰਦੇ ਮੰਮੀ ਤੂੰ ਫਿਕਰ ਨਾ ਕਰ, ਮੈਨੂੰ ਮੈਂ ਨਹੀਂ ਸਿੱਟਦੀ ਫੋਨ। ਤੇ ਇੱਥੇ ਆਪਾਂ ਹੈ ਨਾ ਅੱਗੇ ਜਾ ਕੇ ਲਾਈਨ 'ਚ ਲੱਗ ਗਏ ਸੀਗੇ, ਦਰਬਾਰ ਸਾਹਿਬ 'ਚ ਆਪਾਂ ਮੱਥਾ ਟੇਕਣਾ ਸੀਗਾ। ਤੇ ਬਸ ਜਸ਼ਨ ਨੂੰ ਦੇਖ ਦੇਖ ਕੇ ਮੈਨੂੰ ਥੋੜ੍ਹਾ ਜਿਹਾ ਫੋਨ ਦੀ ਘਬਰਾਹਟ ਹੋ ਰਹੀ ਸੀਗੀ ਹੈ ਨਾ। ਤੁਹਾਨੂੰ ਪਤਾ ਵੀ ਕਿਹੜਾ ਅੱਜ ਕੱਲ੍ਹ ਦੇ ਟਾਈਮ 'ਚ ਫੋਨ ਲੈਣੇ ਕਿਹੜਾ ਸੌਖੇ ਨੇ, ਬਹੁਤ ਔਖੇ ਆ ਜੀ ਹੈ ਨਾ। ਤੇ ਇੱਥੇ ਦੇਖੋ ਜੀ ਸੰਗਤ ਬਹੁਤ ਸ਼ਰਧਾ ਭਾਵਨਾ ਨਾਲ ਅਸੀਂ ਵੀ ਖੜ੍ਹੇ ਰਹੇ। ਅਸੀਂ ਅੱਧੇ ਘੰਟੇ 'ਚ ਮੱਥਾ ਟੇਕਿਆ ਜੀ ਇੱਥੇ, ਸਾਨੂੰ ਅੱਧਾ ਘੰਟਾ ਲੱਗ ਗਿਆ ਸੀ ਮੈਨੂੰ ਤੇ ਜਸ਼ਨ ਨੂੰ ਖੜ੍ਹਿਆਂ ਨੂੰ। ਤੇ ਇੱਥੇ ਜਸ਼ਨ ਆਪਣੇ ਆਪ ਹੀ ਜਦੋਂ ਇਹਨੂੰ ਐਂ ਲੱਗਦਾ ਵੀ ਮੈਂ ਵੀਡੀਓ ਬਣਾਵਾਂ, ਉੱਥੇ ਸਟਾਰਟ ਕਰ ਦਿੰਦੀ ਸੀ ਵੀਡੀਓ ਬਣਾਉਣੀ। ਤੇ ਫਿਕਰ ਥੋੜ੍ਹਾ ਜਿਹਾ ਐਂ ਜਿਹਾ ਸੀ ਹੈ ਨਾ, ਇਕੱਠ ਬਹੁਤ ਸੀਗਾ ਵੀ ਚਲੋ ਹੈ ਨਾ ਫੋਨ ਹੈ ਜਸ਼ਨ ਕੋਲੇ, ਗਿੰਬਲ ਹੈ, ਜਾਂ ਡਿੱਗ ਨਾ ਪਵੇ ਤੇ ਕਿਤੇ ਵੀ ਫੋਨ ਨਾ ਕੋਈ ਹੈ ਨਾ ਚਲੋ ਖਿੱਚ ਕੇ ਨਾ ਲੈ ਜੇ। ਵੀ ਚਲੋ ਕਹਿੰਦੇ ਹੁੰਦੇ ਆ ਕੀੜੀ ਨੂੰ ਤਾਂ ਕਹਿੰਦੇ ਹੁੰਦੇ ਆ ਤੱਕਲੇ ਦਾ ਦਾਗ ਹੀ ਬਥੇਰਾ ਹੁੰਦਾ, ਗਰੀਬ ਮਾਰ ਹੋ ਜਾਂਦੀ ਬੰਦੇ ਦੀ। ਤੇ ਫਿਕਰ ਸੀ ਥੋੜ੍ਹਾ ਜਿਹਾ, ਮੇਰੇ ਫੇਸ 'ਤੇ ਪਤਾ ਹੀ ਲੱਗਦਾ ਹੋਊਗਾ ਤੁਹਾਨੂੰ। ਤੇ ਵੈਸੇ ਜਸ਼ਨ ਨੇ ਫੋਨ ਕਿਤੇ ਵੀ ਨਹੀਂ ਸੁੱਟਿਆ, ਬਹੁਤ ਵਧੀਆ ਵੀਡੀਓ ਬਣਾਈ।
ਅਸੀਂ ਸਾਨੂੰ ਇੱਥੇ ਸਿਰਫ ਬਾਹਲਾ ਟਾਈਮ ਨਹੀਂ ਲੱਗਿਆ। ਇੱਥੇ ਮੈਨੂੰ ਇਹ ਦੀਦੀ ਕਹਿ ਰਹੇ ਸੀ, ਦੀਦੀ ਮੇਰਾ ਬੱਚਾ ਅੱਗੇ ਲੰਘ ਗਿਆ ਅਤੇ ਮੈਨੂੰ ਸਾਈਡ ਦੇ ਦਿਓ। ਮੈਂ ਕਿਹਾ ਲੰਘ ਜਾਓ ਦੀਦੀ ਤੁਸੀਂ, ਅਤੇ ਉਹਨਾਂ ਨੂੰ ਮੈਂ ਅੱਗੇ ਲੰਘਾਤਾ ਸੀਗਾ। ਅਤੇ ਫਿਰ ਇੱਥੇ ਆਹ ਖੱਟੇ ਪਰਨੇ ਵਾਲਾ ਬੱਚਾ ਇਹ ਬਹੁਤ ਤੰਗ ਕਰ ਰਿਹਾ ਸੀ ਆਪਦੀ ਮੰਮੀ ਨੂੰ। ਆਪਦੀ ਮੰਮੀ ਨੂੰ ਕਹਿ ਰਿਹਾ ਸੀ ਮੈਨੂੰ ਗੋਦੀ ਚੱਕ ਕੇ ਰੱਖੋ। ਉਹਨੇ ਗੋਦੀ ਵੀ ਚੱਕ ਰੱਖਿਆ ਸੀ ਬਹੁਤ ਜ਼ਿਆਦਾ, ਉਹਦੇ ਲੱਪੜ ਵੀ ਮਾਰ ਗਿਆ ਆਪਦੀ ਮੰਮੀ ਦੇ। ਛੋਟਾ ਬੱਚਾ, ਥੋੜ੍ਹਾ ਜਿਹਾ ਛੋਟਾ ਸੀਗਾ। ਅਤੇ ਫਿਰ ਮੈਂ ਉਹਨਾਂ ਨੂੰ ਕਹਿਣ ਲੱਗ ਗਈ, ਮੈਂ ਕਿਹਾ ਦੀਦੀ ਬਹੁਤ ਭੈੜੇ ਆ ਨਾ ਤੁਹਾਡੇ ਬੱਚੇ। ਕਹਿੰਦੀ ਹਾਂਜੀ ਦੀਦੀ ਪੁੱਛੋ ਨਾ। ਮੈਂ ਗੱਲਾਂ ਕਰਦੇ ਕਰਦੇ ਹੈ ਨਾ ਐਂ ਵੀ ਭੈਣ ਭਰਾ ਬਣ ਜਾਂਦੇ ਆ। ਇੱਥੇ ਦੇਖੋ ਜ਼ੂਮ ਕਰ ਕਰਕੇ ਐਂ ਵਧੀਆ ਵੀਡੀਓ ਬਣਾਈ। ਅਤੇ ਉੱਥੇ ਮੱਥਾ ਟੇਕ ਕੇ ਹੁਣ ਆਪਾਂ ਇੱਥੋਂ ਦਰਬਾਰ ਸਾਹਿਬ 'ਚੋਂ ਬਾਹਰ ਆ ਗਏ ਸੀਗੇ ਵਾਪਸ। ਅਤੇ ਬਸ ਅੱਧੇ ਘੰਟੇ 'ਚ ਹੀ ਮੱਥਾ ਟੇਕਿਆ। ਮੈਂ ਜਸ਼ਨ ਨੂੰ ਕਹੀ ਜਾਂਦੀ ਸੀ, ਬੈ ਮੇਰਾ ਧਿਆਨ ਮਗਰ ਹੀ ਸੀਗਾ ਕਿਉਂਕਿ ਜਸ਼ਨ ਥੋੜ੍ਹੀ ਜਿਹੀ ਛੋਟੀ ਹੈ ਹੈ ਨਾ, ਜਿੱਦਾਂ ਸਰੋਵਰ 'ਚ ਫੋਨ ਨਾ ਡਿੱਗ ਪਏ, ਸੌ ਫਿਕਰ ਜਿਹਾ ਹੋ ਜਾਂਦਾ। ਬਸ ਮੈਨੂੰ ਆਹੀ ਫਿਕਰ ਸੀ, ਹੋਰ ਤਾਂ ਕੋਈ ਨਹੀਂ ਸੀਗਾ। ਅਤੇ ਬਾਕੀ ਬਹੁਤ ਵਧੀਆ ਤਰੀਕੇ ਨਾਲ ਮੱਥਾ ਟੇਕਿਆ ਗਿਆ। ਇੱਥੇ ਸਰੋਵਰ ਦੀ ਵੀਡੀਓ ਬਣਾਈ ਗਈ ਹੈ ਨਾ ਵੀ ਸਾਰਾ। ਚਲੋ ਹੈ ਨਾ, ਕਹਿੰਦੇ ਮੈਂ ਕਿਹਾ ਹੁਣ ਬਲੌਗ ਬਣਾ ਤਾਂ ਰਹੇ ਹਾਂ ਵੀ ਇੱਕ ਇੱਕ ਚੀਜ਼ ਸਾਰੀ ਦਿਖਾਈਏ। ਇਕੱਠ ਦੇਖੋ ਜੀ ਕਿੰਨਾ ਹੈ। ਅਤੇ ਸਭ ਤੋਂ ਪਹਿਲਾਂ ਤਾਂ ਦੇਖੋ ਵੀ ਸਰੋਵਰ ਦਾ ਪਾਣੀ ਕਿੰਨਾ ਸਾਫ਼ ਹੈ ਨਾ, ਕਿੰਨਾ ਸਾਫ਼ ਸੁਥਰਾ ਪਾਣੀ ਹੈ। ਅਤੇ ਇਹ ਚੀਜ਼ ਮੈਂ ਦਿਖਾ ਰਹੀ ਸੀ ਹੈ ਨਾ ਵੀ ਤੁਸੀਂ ਸਾਰੇ ਭੈਣ ਭਰਾ ਦੇਖ ਸਕੋ। ਅਤੇ ਦੇਖੋ ਕਿੰਨਾ ਸੋਹਣਾ ਲੱਗਦਾ ਗੁਰੂ ਘਰ। ਇੱਥੇ ਫੇਰ ਹੈ ਨਾ ਅਸੀਂ ਮੱਥਾ ਟੇਕਣ ਤੋਂ ਬਾਅਦ ਵੀ ਹੁਣ ਜੋੜੇ ਪਾਉਣੇ ਸੀਗੇ ਮੈਂ ਅਤੇ ਜਸ਼ਨ ਨੇ। ਅਤੇ ਇੱਥੇ ਅਸੀਂ ਜਾ ਰਹੇ ਸੀਗੇ। ਮੈਂ ਜਸ਼ਨ ਨੂੰ ਆਖਿਆ ਸੀ, ਮੈਂ ਕਿਹਾ ਥੋੜ੍ਹਾ ਜਿਹਾ ਫੋਨ ਪੁੱਤ ਥੱਲੇ, ਥੋੜ੍ਹਾ ਜਿਹਾ ਥੱਲੇ ਕਰ ਲਾ ਪੁੱਤ ਬਣ ਕੇ ਫੋਨ। ਅਤੇ ਮੈਨੂੰ ਕਹਿੰਦੀ ਮੰਮੀ ਮੈਂ ਹੀ ਬਣਾਊਂ ਅੱਜ ਤੇਰੀ ਵੀਡੀਓ ਹੈ ਨਾ, ਤੂੰ ਬਸ ਅੱਗੇ ਅੱਗੇ ਚੱਲੀ ਜਾ। ਅਤੇ ਸੂਟ ਮੈਨੂੰ ਬਹੁਤ ਸੋਹਣਾ ਲੱਗਿਆ, ਮੈਨੂੰ ਆਪਦੇ ਪਾਇਆ ਹੋਇਆ ਹੈ ਨਾ, ਕਲਰ ਬਹੁਤ ਸੋਹਣਾ ਹੈਗਾ। ਅਤੇ ਫਿਰ ਅਸੀਂ ਇੱਥੇ ਬਾਜ਼ਾਰ 'ਚ ਆ ਗਏ ਸੀਗੇ ਜੀ ਮੈਂ ਅਤੇ ਜਸ਼ਨ। ਇੱਥੇ ਜਸ਼ਨ ਬਰੈਸਲੇਟ ਲੈ ਰਹੀ ਸੀਗੀ ਪ੍ਰੀਤ ਵਾਸਤੇ, ਇੱਕ ਮੇਰੇ ਵਾਸਤੇ ਲੈ ਲਿਆ, ਇੱਕ ਜਸ਼ਨ ਨੇ ਆਪਦੇ ਵਾਸਤੇ ਲੈ ਲਿਆ। ਹਜੇ ਹੋਰ ਵੀ ਦੇਖ ਰਹੀ ਸੀ। ਫਿਰ ਇੱਥੇ ਮੈਂ ਨਾ ਮੈਂ ਕਿਹਾ ਮੈਂ ਮੇਰੇ ਨਾ ਇੱਧਰਲੇ ਹੱਥ 'ਚ ਯਾਨੀ ਕਿ ਸੱਜੇ ਹੱਥ 'ਚ ਚੂੜੀਆਂ ਟੁੱਟ ਗਈਆਂ ਹੈ ਨਾ, ਅਤੇ ਮੇਰਾ ਹੱਥ ਖਾਲੀ ਜਿਹਾ ਰਹਿੰਦਾ, ਭੈੜਾ ਲੱਗਦਾ ਮੈਨੂੰ। ਮੈਂ ਕੜਾ ਦੇਖ ਰਹੀ ਸੀ। ਮੈਂ ਵੀਰੇ ਨੂੰ ਕਹਿ ਰਹੀ ਸੀ ਵੀ ਥੋੜ੍ਹਾ ਜਿਹਾ ਹੈਵੀ ਕੜਾ ਦਿਖਾ ਦਿਓ ਕਿਉਂਕਿ ਹੱਥ ਭਾਰੀ ਹੈ ਮੇਰਾ ਹੈ ਨਾ, ਅਤੇ ਕੰਘੀ ਹੈ ਮੇਰੇ ਹੱਥ 'ਚ। ਅਤੇ ਉਹ ਵੀਰਾ ਕਹਿੰਦਾ ਸੀ ਵੀ ਇੱਥੋਂ ਤੁਸੀਂ ਦੇਖ ਕੇ ਲੈ ਲਓ। ਫਿਰ ਉਹਨਾਂ ਨੇ ਵੀਰੇ ਨੇ ਲੱਭ ਕੇ ਦਿੱਤਾ ਮੈਨੂੰ ਕੜਾ ਅਤੇ ਮੈਂ ਉਹ ਅੱਜ ਵੀ ਹੁਣ ਮੇਰੇ।
ਲਓ ਜੀ ਰੋਟੀ ਪਾਣੀ ਆਪਾਂ ਹਨਾ ਰੋਟੀ ਖਾ ਲਈ ਤੇ ਬਰਤਨ ਰਹਿ ਗਏ ਮੇਰੇ ਚੱਕਣ ਵਾਲੇ। ਤੇ ਆਪਾਂ ਨਾ ਜਿਹੜਾ ਅੰਮ੍ਰਿਤਸਰ ਗਏ ਸੀਗੇ ਹਨਾ, ਉਹ ਸਾਰਾ ਬਲੌਗ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਹਨਾ। ਤੇ ਸਾਰੇ ਭੈਣ ਭਰਾ ਹਨਾ ਫੁੱਲ ਵਾਚ ਕਰ ਲਿਓ। ਤੇ ਬਸ ਜੀ ਬੀਬੀ, ਜਸ਼ਨ ਤੇ ਪ੍ਰੀਤ ਇਹ ਤਿੰਨੇ ਕਮਰੇ 'ਚ ਬੈਠੀਆਂ ਨੇ ਰੋਟੀ ਰੂਟੀ ਖਾ ਕੇ, ਤੇ ਬਿਸਤਰੇ ਬੁਸਤਰੇ ਵਿਛਾਉਣੇ ਕਿਉਂਕਿ ਠੰਡ ਬਹੁਤ ਹੋਈ ਪਈ ਹੈ। ਤੇ ਅੱਜ ਕੋਈ ਵੀ ਵਲੌਗ ਨਹੀਂ ਬਣਿਆ ਹਨਾ। ਚਲੋ ਮੈਂ ਕਿਹਾ ਵੀ ਅੰਮ੍ਰਿਤਸਰ ਵਾਲਾ ਜਿਹੜਾ ਆਪਣਾ ਵਲੌਗ ਬਣਿਆ ਹੋਇਆ ਆਪਾਂ ਉਹੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਅੱਜ।
ਸਤਿ ਸ਼੍ਰੀ ਅਕਾਲ ਜੀ। ਤੇ ਫਿਰ ਐ ਨਾ ਦੋ ਦਿਨ ਹੋ ਗਏ ਸੀਗੇ, ਬਲੌਗ ਤਾਂ ਬਣਾ ਕੇ ਲਿਆਏ ਸੀਗੇ ਆਪਾਂ, ਮੈਂ ਤੇ ਜਸ਼ਨ ਗਏ ਸੀਗੇ, ਤੇ ਮੈਂ ਕਿਹਾ ਚਲੋ ਉਹੀ ਬਲੌਗ ਅੱਜ ਆਪਾਂ ਅਪਲੋਡ ਕਰ ਦਿੰਨੇ। ਬਾਕੀ ਜੀ ਇੱਕ ਚੀਜ਼ ਹੈ, ਵੋਇਸ ਓਵਰ ਕਰਾਂਗੇ ਕਿਉਂਕਿ ਉੱਥੇ ਹਨਾ ਗੁਰਬਾਣੀ ਤੁਹਾਨੂੰ ਪਤਾ ਹੈ ਵੀ ਜਗ੍ਹਾ ਜਗ੍ਹਾ ਤੇ ਸਾਰੇ ਹਨਾ ਸਪੀਕਰ ਲੱਗੇ ਹੋਏ ਨੇ ਤੇ ਬਹੁਤ ਜ਼ਿਆਦਾ ਗੁਰਬਾਣੀ ਹਨਾ ਗੁਰੂ ਘਰ 'ਚ ਤੁਹਾਨੂੰ ਪਤਾ ਵੀ ਲੱਗੀ ਹੋਈ ਹੁੰਦੀ ਹੈ, ਤੇ ਉਹ ਆਪਾਂ ਫਿਰ ਸਿੱਧਾ ਨਾਰਮਲ ਵਲੌਗ ਨਹੀਂ ਪਾ ਸਕਦੇ ਤੇ ਵੋਇਸ ਓਵਰ ਆਪਾਂ ਨੂੰ ਕਰਨਾ ਪਊਗਾ ਹਨਾ। ਫਿਰ ਫਿਰ ਜਾ ਕੇ ਵੀ ਚਲੋ ਐ ਨਹੀਂ ਡਰ ਰਹਿੰਦਾ ਨਾ ਕਾਪੀਰਾਈਟ ਦਾ, ਤੇ ਤੁਹਾਨੂੰ ਪਤਾ ਕਾਪੀਰਾਈਟ ਆ ਜੇ ਥੋੜਾ ਮੁਸ਼ਕਲ ਹੋ ਜਾਂਦਾ YouTube ਦੀ ਗਾਈਡਲਾਈਨ ਹਨਾ, ਆਪਾਂ ਵੋਇਸ ਓਵਰ ਕਰ ਦਾਂਗੇ। ਤੇ ਬਾਕੀ ਮੈਂ ਤੇ ਜਸ਼ਨ ਹਨਾ ਦੋਨੇ ਵਧੀਆ ਹਨਾ ਗੁਰੂ ਘਰ ਜਾ ਆਏ ਹਨਾ, ਤੇ ਵਧੀਆ ਮੱਥਾ ਟੇਕ ਆਏ ਤੇ ਬਹੁਤ ਵਧੀਆ ਜੀ ਲੱਗਿਆ ਨਾ ਗੁਰੂ ਘਰ ਜਾ ਕੇ। ਤੇ ਵੈਸੇ ਤਾਂ ਤੁਹਾਨੂੰ ਪਤਾ ਜੀ ਕੰਮਾਂ ਕਾਰਾਂ ਚੋਂ ਘਰੋਂ ਨਿਕਲਿਆ ਨਹੀਂ ਜਾਂਦਾ ਹਨਾ। ਫਿਰ ਮੈਂ ਕਿਹਾ ਹਨਾ ਵੀ ਐ ਚੁੱਪ ਜੇ ਕਰਕੇ ਫਿਰ ਜਦੋਂ ਐ ਹੁੰਦਾ ਜੇ ਜਾਣਾ ਤਾਂ ਜਾਣਾ ਹੀ ਹੈ ਹਨਾ, ਫਿਰ ਮੈਨੂੰ ਐ ਹੋ ਜਾਂਦਾ ਕਿਉਂਕਿ ਜਸ਼ਨ ਕਹਿ ਰਹੀ ਸੀ ਮੰਮੀ ਜਾਣਾ ਜਾਣਾ, ਮੈਂ ਕਿਹਾ ਚੱਲ ਚੱਲ ਪੁੱਤ ਹਨਾ ਲੈ ਚੱਲਦੀ ਆ। ਤੇ ਅਸੀਂ ਭਾਈ ਦੋਨੇ ਮਾਵਾਂ ਧੀਆਂ ਵਧੀਆ ਹਨਾ ਗੁਰਦੁਆਰਾ ਸਾਹਿਬ ਜਾ ਆਏ ਤੇ ਬਹੁਤ ਵਧੀਆ ਲੱਗਿਆ, ਸਕੂਨ ਮਿਲਿਆ, ਨਾਲੇ ਜਸ਼ਨ ਦਾ ਸੁਪਨਾ ਪੂਰਾ ਹੋ ਗਿਆ ਕਿਉਂਕਿ ਪ੍ਰੀਤ ਤਾਂ ਸਕੂਲ ਵਾਲੇ ਗਏ ਸੀ ਟ੍ਰਿਪ ਲੈ ਕੇ ਅੰਮ੍ਰਿਤਸਰ, ਤੇ ਪ੍ਰੀਤ ਆਪਣੀ ਜਾ ਆਈ ਸੀਗੀ ਤੇ ਜਸ਼ਨ ਨਹੀਂ ਗਈ ਸੀਗੀ। ਮੈਂ ਵੀ ਕਾਫੀ ਟਾਈਮ ਹੋ ਗਿਆ, ਪੰਜ ਛੇ ਸਾਲ ਹੋ ਗਏ ਉਦੋਂ ਗਈ ਸੀਗੀ। ਤੇ ਫਿਰ ਮੈਨੂੰ ਐ ਹੋ ਗਿਆ ਨਾ ਵੀ ਜਸ਼ਨ ਜਦੋਂ ਇੰਨਾ ਆਖੀ ਜਾਂਦੀ ਤੇ ਵੀ ਆਪਣਾ ਜਾਣ ਦਾ ਹੱਕ ਬਣਦਾ, ਤੇ ਫਿਰ ਭਾਈ ਅਸੀਂ ਜਾ ਆਏ ਤੇ ਬਹੁਤ ਵਧੀਆ ਲੱਗਿਆ, ਸਕੂਨ ਮਿਲਿਆ ਬਹੁਤ ਜ਼ਿਆਦਾ। ਜਾ ਕੇ ਸੁੱਖਾਂ ਵਗੈਰਾ ਸੁੱਖ ਕੇ ਆਏ ਆ ਨਾ। ਜੇ ਵਾਹਿਗੁਰੂ ਨੇ ਬਹੁਤ ਛੇਤੀ ਆਪਣੀਆਂ ਸਾਰੀਆਂ ਸੁੱਖਾਂ ਪੂਰੀਆਂ ਕਰਤੀਆਂ ਤੇ ਆਪਾਂ ਦੁਬਾਰਾ ਤੋਂ ਫਿਰ ਖੁਸ਼ੀ-ਖੁਸ਼ੀ ਜਾਵਾਂਗੇ। ਤੇ ਬਸ ਅੱਜ ਵਾਲਾ ਬਲੌਗ ਹੈ ਨਾ ਇੰਨਾ ਕੀ, ਤੇ ਕੱਲ ਨੂੰ ਆਪਣਾ ਕੋਈ ਵਧੀਆ ਘਰ ਦਾ ਫੈਮਿਲੀ ਵਾਲਾ ਬਲੌਗ ਆਊਗਾ। ਤੇ ਬਸ ਇੰਨੀ ਕੁ ਗੱਲਬਾਤ ਸੀਗੀ ਹਨਾ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਨਾਲੇ ਤਾਂ ਸ਼ੇਅਰ ਕਰਦਾ, ਨਾਲੇ ਮੈਂ ਐਂਡ ਕਰਦਾ ਬਲੌਗ ਦਾ। ਤੇ ਇੱਕ ਚੀਜ਼ ਇੱਥੇ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ, ਜਸ਼ਨ ਅਸੀਂ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਮਤਲਬ ਸਟੈਂਡ ਲਿਆਂਦਾ, ਉਹ ਸਟੈਂਡ ਨਹੀਂ ਕੁਝ ਹੋਰ ਕਹਿੰਦੇ ਆ ਉਹਨੂੰ, ਤੇ ਹੁਣ ਉਹ ਡੱਬੇ ਤੇ ਲਿਖਿਆ ਹੋਇਆ ਮੈਂ ਭੁੱਲ ਜਾਨੀ ਕੀ ਹੈ ਉਹ, ਹੁਣ ਚੱਲਿਆ ਉਹ ਟ੍ਰੈਂਡਿੰਗ 'ਚ ਚੱਲੀ ਜਾਂਦਾ ਨਾ, ਫਿਰ ਅਸੀਂ ਆਨਲਾਈਨ ਮੰਗਾ ਲਿਆ ਸੀਗਾ। ਬਾਕੀ ਭਾਈ ਉਹ ਤੇ ਜਸ਼ਨ ਕੈਮਰਾ ਟੰਗ ਲਿਆ ਕਰੇ ਤੇ ਕੈਮਰਾ ਨਾ ਐਂ ਲੈ ਜਾ ਕਰੇ ਉੱਚੀ, ਤੇ ਮੇਰਾ ਤਾਂ ਇਹ ਮੂੰਹ ਜਿਹਾ ਉੱਡਿਆ ਪਿਆ। ਮੈਂ ਕਿਹਾ ਜੇ ਹਨਾ ਕੀ ਪਤਾ ਲੱਗਦਾ ਕੁਦਰਤੀ ਜੇ ਫੋਨ ਡਿੱਗ ਪਿਆ ਫੁੱਟ ਗਿਆ ਤਾਂ ਮੈਂ ਕਿਹਾ ਗਰੀਬ ਮਾਰ ਹੋ ਜੂਗੀ। ਤੇ ਉਹ ਸਟੈਂਡ ਦੇ ਨਾਲ ਹਨਾ ਕਿੱਡਾ ਸਟੈਂਡ ਹੋ ਜਾਂਦਾ, ਤੇ ਐਂ ਐਂ ਕਰ ਕਰਕੇ ਐਂ ਕਰ ਕਰਕੇ ਬੜੀ ਇਹਨੇ ਵੀਡੀਓ ਐਂ ਬਣਾਈ ਜਿਵੇਂ ਕੋਈ ਫੋਟੋਗ੍ਰਾਫਰ ਵੀਡੀਓ ਹਨਾ ਬਣਾਉਂਦਾ ਹੁੰਦਾ। ਤੇ ਮੈਨੂੰ ਐਂ ਲੱਗੀ ਜਾਵੇ ਮੈਂ ਟੋਕਣ ਵੀ ਮੈਂ ਨਾ ਕਵਾਂ ਹਨਾ, ਕਿਉਂਕਿ ਭੀੜ ਇਕੱਠ ਬਹੁਤ ਸੀਗਾ। ਤੇ ਮੈਂ ਇੱਥੋਂ ਐਂ ਵੀ ਨਾ ਕਿਹਾ ਜਾਵੇ ਜਸ਼ਨ ਨੂੰ ਵੀ ਜਸ਼ਨ ਇੰਨੀ ਉੱਚੀ ਨਾ ਲੈ ਕੇ ਜਾ ਤੂੰ ਕੈਮਰਾ, ਤੇ ਵੀ ਆਪਣਾ ਫੋਨ ਫੁੱਟ ਜਾਣਾ, ਤੇ ਵੀ ਤੁਹਾਨੂੰ ਪਤਾ ਹੈ ਨਾ ਇੰਨੀ ਮਹਿੰਗਾਈ 'ਚ ਫੋਨ ਲੈਣੇ ਬਹੁਤ ਔਖੇ, ਕਿੱਥੋਂ ਲੈ ਲਾਂਗੇ, ਤੇ ਘਰ ਦੇ ਖਰਚੇ ਹੋਰ ਹੀ ਨਹੀਂ ਲੋਟ ਆਉਂਦੇ ਹਨਾ। ਬੜਾ ਬਈ ਮੇਰਾ ਤਾਂ ਹਨਾ ਪਰ ਸੇਫ ਰਿਹਾ ਫੋਨ। ਅਸੀਂ ਜਿਹੜਾ ਉਹ ਲੈਤਾ ਹਨਾ ਸਟੈਂਡ ਜਿਹਾ ਬਹੁਤ ਵਧੀਆ ਹੈ, ਮਹਿੰਗਾ, ਪੈਸੇ ਤਾਂ ਥੋੜ੍ਹੇ ਜਿਹੇ ਲੱਗ ਗਏ ਤੇ ਪਰ ਵੀ ਫੋਨ ਮਚਕਿਆ ਵੀ ਨਹੀਂ ਹਨਾ, ਜਿੱਦਾਂ ਫੋਨ ਆਪਾਂ ਸੈੱਟ ਕਰ ਲਿਆ ਉਹਦੇ ਵਿੱਚ ਉੱਦਾਂ ਉੱਦਾਂ ਬਹੁਤ ਵਧੀਆ ਵੀਡੀਓ ਬਣੀ। ਤੇ ਜਸ਼ਨ ਨੇ ਬਹੁਤ ਸਾਰੀ ਵਧੀਆ ਵੀਡੀਓ ਬਣਾਈ।
ਤੇ ਬਸ ਇੰਨਾ ਕੁ ਹਨਾ ਬਲੌਗ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਜ, ਤੇ ਪਲੀਜ਼ ਸਾਰੇ ਜਣੇ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਹਨਾ, ਤੇ ਸਪੋਰਟ ਕਰੋ ਜੀ ਆਪਣੇ ਚੈਨਲ ਨਾਲ ਹਨਾ, ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਬਸ ਆਹੀ ਹਨਾ, ਆਹੀ ਗੱਲਬਾਤ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਤੇ ਕੱਲ੍ਹ ਨੂੰ ਆਪਣਾ ਨੂੰ ਮਿਲਣ ਭੈਣ ਆ ਰਹੀ ਹੈ ਹਨਾ, ਤੇ ਉਹਨਾਂ ਦਾ ਵਿਚਾਰਿਆਂ ਦਾ ਨਾਂ ਵੀ ਨਹੀਂ ਦੱਸ ਸਕਦੇ ਆਪਾਂ, ਤੇ ਮਤਲਬ ਕੁਝ ਵੀ ਸ਼ੋਅ ਨਹੀਂ ਕਰ ਸਕਦੇ ਹਨਾ, ਕਿਉਂਕਿ ਉਹ ਥੋੜ੍ਹਾ ਜਿਹਾ ਭੈਣ ਵੀਡੀਓ 'ਚ ਵੀ ਨਹੀਂ ਆਊਗੀ, ਕਿਉਂਕਿ ਉਹ ਥੋੜ੍ਹਾ ਜਿਹਾ ਸੰਗਦੇ ਜਿਹੇ ਰਹਿੰਦੇ ਆ ਨਾ, ਜਿੱਦਾਂ ਉਹਨਾਂ ਦੇ ਫੈਮਿਲੀ ਰਿਸ਼ਤੇਦਾਰ ਅਲਾਊਡ ਨਹੀਂ ਕਰਦੇ ਹਨਾ ਜਿੱਦਾਂ ਵੀਡੀਓ 'ਚ ਆਉਣਾ। ਤੇ ਕੱਲ੍ਹ ਨੂੰ ਆਊਗੀ ਭੈਣ ਆਪਾਂ ਨੂੰ ਮਿਲਣ, ਤੇ ਗੱਲਾਂ ਬਾਤਾਂ ਮਾਰਾਂਗੇ ਭੈਣ ਨਾਲ ਹਨਾ। ਤੇ ਕਿਉਂਕਿ ਵਧੀਆ ਲੱਗਦਾ ਹਨਾ, ਜਿੰਨੇ ਵੀ ਭੈਣ ਭਰਾ ਹਨਾ YouTube ਤੋਂ ਜੁੜੇ ਨੇ, ਭੈਣਾਂ ਭਰਾ ਜੁੜ ਗਏ, ਬਹੁਤ ਜ਼ਿਆਦਾ ਸਪੋਰਟ ਕਰਦੇ, ਇੰਨਾ ਕੁ ਜ਼ਿਆਦਾ ਸਮਝਦੇ ਆ ਹਨਾ, ਹਾਲਾਤਾਂ ਨੂੰ ਸਮਝਦੇ ਆ, ਤੇ ਇੰਨਾ ਹੌਸਲਾ ਦਿੰਦੇ ਨੇ ਹਨਾ ਵੀ ਬਹੁਤ ਜ਼ਿਆਦਾ ਸਕੂਨ ਮਿਲਦਾ ਹੈਗਾ। ਤੇ ਚਲੋ ਐਂ ਹੁੰਦਾ ਹਨਾ, ਵਧੀਆ ਹੁੰਦਾ ਹੈਗਾ, ਜ਼ਿੰਦਗੀ ਜਿੱਦਾਂ ਲੰਘ ਰਹੀ ਹੈ ਬਹੁਤ ਵਧੀਆ ਹਨਾ, ਖੁਸ਼ ਰਹਿਣਾ ਚਾਹੀਦਾ। ਬਾਕੀ ਤੁਸੀਂ ਸਾਰੇ ਭੈਣ ਭਰਾ ਖੁਸ਼ ਰਿਹਾ ਕਰੋ, ਦੁੱਖ ਤਕਲੀਫਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਇਹਨਾਂ ਨੂੰ ਇਗਨੋਰ ਕਰਨਾ ਚਾਹੀਦਾ ਹਨਾ, ਤੇ ਦੁੱਖਾਂ ਦੇ ਅੱਗੇ ਕਦੇ ਹਾਰਨਾ ਨਹੀਂ ਚਾਹੀਦਾ ਹਨਾ। ਵੀ ਜੋ ਵੀ ਹੈ ਜ਼ਿੰਦਗੀ 'ਚ ਬਹੁਤ ਵਧੀਆ ਹੈ ਨਾ, ਉੱਦਾਂ ਹੀ ਖੁਸ਼ ਰਹਿਣਾ ਚਾਹੀਦਾ। ਜੋ ਵੀ ਵਾਹਿਗੁਰੂ ਨੇ ਹਨਾ ਜਿਵੇਂ ਧੀਆਂ ਦੀ ਦਾਤ ਦੇਤੀ, ਪੁੱਤਾਂ ਦੀ ਦਾਤ ਦੇਤੀ, ਸਾਰੇ ਬਸ ਖੁਸ਼ ਰਿਹਾ ਕਰੋ ਭੈਣ ਭਰਾ ਹਨਾ। ਤੇ ਬਾਕੀ ਵਾਹਿਗੁਰੂ ਪਰਫੈਕਟ ਤਾਂ ਕਿਸੇ ਨੂੰ ਨਹੀਂ ਬਣਾਉਂਦਾ ਹਨਾ। ਜੇ ਆਪਾਂ ਕਹਿ ਦਈਏ ਜੇ ਕਿਸੇ ਨੂੰ ਹਨਾ ਵਾਹਿਗੁਰੂ ਨੇ ਪੈਸਾ ਦਿੱਤਾ ਤਾਂ ਉਹ ਭੈਣ ਭਰਾ ਹਨਾ ਔਲਾਦ ਵੱਲੋਂ ਵੀ ਬਹੁਤ ਔਖੇ ਆ, ਜਿੱਦਾਂ ਹੁਣ ਹਨਾ ਧੀਆਂ ਹੋ ਜਾਂਦੀਆਂ ਤੇ ਪੈਸਾ ਵਾਧੂ ਹੁੰਦਾ, ਤੇ ਫਿਰ ਬਾਕੀ ਇੱਕ ਚੀਜ਼ ਐ ਹੁੰਦੀ ਵੀ ਪੁੱਤ ਦੀ ਭੁੱਖ ਹੁੰਦੀ ਹੈ ਨਾ। ਤੇ ਜੇ ਕਿਸੇ ਨੂੰ ਕਿਸੇ ਕਿਸੇ ਨੂੰ ਵਾਹਿਗੁਰੂ ਹਨਾ ਧੀਆਂ ਵੀ ਦੇ ਦਿੰਦਾ, ਗਰੀਬੀ ਵੀ ਦੇ ਦਿੰਦਾ, ਉੱਥੇ ਵੀ ਕਹਿੰਦੇ ਹੁੰਦੇ ਟਾਈਮ ਪਾਸ ਕਰਨਾ ਬਹੁਤ ਔਖਾ ਹੋ ਜਾਂਦਾ। ਪਰ ਮੇਰੀ ਇੱਥੇ ਸੋਚ ਇਹ ਕਹਿੰਦੀ ਹੈ ਨਾ ਵੀ ਵਾਹਿਗੁਰੂ ਨੇ ਜਿਵੇਂ ਵੀ ਆਪਾਂ ਨੂੰ ਜਿਵੇਂ ਵੀ ਪਰਿਵਾਰ 'ਚ ਜਿਹੜੇ ਵੀ ਪਰਿਵਾਰ 'ਚ ਭੇਜਿਆ, ਜੋ ਜੋ ਵੀ ਆਪਾਂ ਨੂੰ ਔਲਾਦ ਦਿੱਤੀ, ਖੁਸ਼ ਰਹੋ ਉਹਦੇ ਵਿੱਚ ਹਨਾ। ਤੇ ਕਿਉਂਕਿ ਵਾਹਿਗੁਰੂ ਨੇ ਆਪਣੇ ਲਈ ਕੁਝ ਵਧੀਆ ਸੋਚਿਆ ਹੁੰਦਾ ਨਾ, ਕੁਛ ਸੋਚ ਕੇ ਹੀ ਆਪਾਂ ਨੂੰ ਸਭ ਕੁਝ ਮਿਲਦਾ ਹੁੰਦਾ ਜ਼ਿੰਦਗੀ 'ਚ ਹਨਾ। ਤੇ ਬਸ ਇੰਨੀ ਕੀ ਗੱਲਬਾਤ ਆਪਾਂ ਤੁਹਾਡੇ ਨਾਲ ਕਰਨੀ ਸ਼ੇਅਰ, ਤੇ ਅੱਜ ਵਾਲਾ ਬਲੌਗ ਜੀ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।